ਦੋਸਤੋ, ਅੱਜ ਮੇਲੇ ਦਾ ਸੱਤਵਾਂ ਦਿਨ ਸ਼ੁਰੂ ਹੋ ਚੁੱਕਿਆ ਹੈ ਤੇ ਅੱਜ ਤੁਹਾਨੂੰ ਇੱਕ ਖੁਸ਼ਖਬਰੀ ਦੇਣ ਜਾ ਰਹੇ ਹਾਂਗੇ। ਖੁਸ਼ਖਬਰੀ ਇਹ ਹੈ ਕਿ ਮੇਲਾ ਦੋ ਦਿਨਾਂ ਲਈ ਐਕਸਟੈਂਡ ਹੋ ਚੁੱਕਿਆ ਤੇ ਸਿੰਗਰਾਂ ਦਾ ਵੀ ਰੀਸ਼ਡਿਊਲ ਬਣ ਚੁੱਕਿਆ ਹੈਗਾ, ਅੱਜ ਹੀ ਤਿਆਰ ਹੋਇਆ ਹੈਗਾ ਤੇ ਅੱਜ ਸਿੰਗਰ ਗੁਰਨਾਮ ਭੁੱਲਰ ਲੱਗਣਾ ਗਾ। ਆਪਾਂ ਤੁਹਾਨੂੰ ਗੁਰਨਾਮ ਭੁੱਲਰ ਵੀ ਦਿਖਾਵਾਂਗੇ ਤੇ ਬਾਕੀ ਮੇਲੇ 'ਚ ਹੋਰ ਜੋ ਵੀ ਕੁਛ ਅੱਜ ਨਵੀਂ ਕੋਈ ਵੰਨ ਸਵੰਨੀ ਆਈਟਮ ਹੋਈ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਤੇ ਤੁਸੀਂ ਜੁੜੇ ਰਹੋ ਚੈਨਲ SINGLE JOURNEY MISSION ਨਾਲ। ਆਜੋ ਦੋਸਤੋ, ਆਪਾਂ ਤੁਹਾਨੂੰ ਕੋਈ ਦਿਖਾਉਣੇ ਆਂਗੇ ਨਵੀਂ ਆਈਟਮਾਂ ਤੇ ਗੁਰਨਾਮ ਭੁੱਲਰ ਦਾ ਅਖਾੜਾ। ਦੇਖੋ ਦੋਸਤੋ, ਸਾਰੇ ਮਿੱਟੀ ਦੇ ਬਰਤਨ ਸੋਹਣੇ ਬਹੁਤ ਲੱਗ ਰਹੇ ਨੇਗੇ। ਗਲਾਸ, ਕੱਪ ਛੋਟੇ ਛੋਟੇ ਗਲਾਸ, ਕੁੱਜੇ
गैस पे चलाने वाली हांडी।
है जी।
गैस पे चलाने वाली हांडी है सारी ये।
गैस पर ये, अच्छा ये गैस पर रखे।
गैस पे चूल्हे पे दोनों पे चलती हैं।
ओके, कहाँ से सर आप?
हाँ जी, हरियाणा फरीदाबाद से।
Haryana Faridabad. Welcome to Punjab sir.
Thank you sir ji.
ਹਾਂਜੀ, ਤਿੰਨ ਸੌ ਪੈਂਹਠ ਦਿਨਾਂ ਚੋਂ ਅੱਜ ਦੇ ਦਿਨ ਪੂਜੇ ਜਾਣ ਵਾਲੇ ਦੇਵਤਾ ਹੋ, ਤੁਹਾਡਾ ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਅੱਜ ਦੇ ਦਿਨ ਕਰਵਾ ਚੌਥ ਵਾਲੇ ਦਿਨ ਪੂਜੇ ਜਾਣ ਵਾਲੇ ਦੇਵਤੇ ਦੇਵਤਿਆਂ ਦਾ ਹਾਲ ਵਧੀਆ ਹੋਊਗਾ ਤੇ ਉਹਨਾਂ ਨੂੰ ਅਪੀਲ ਵੀ ਹੈ ਕਿ ਅੱਜ ਦੇ ਦਿਨ ਜੇਬ ਥੋੜ੍ਹੀ ਢਿੱਲੀ ਕਰਕੇ ਜਾਇਓ। ਸਾਰਾ ਦਿਨ ਤੁਹਾਡੇ ਘਰ ਵਾਲੀਆਂ ਤੁਹਾਡੇ ਲਈ ਭੁੱਖੀਆਂ ਰਹਿੰਦੀਆਂ ਨੇ। ਅੱਜ ਮੇਲੇ ਆ ਚੰਗੀ ਤਰ੍ਹਾਂ ਘੁਮਾ ਵੀ ਦਿਓ ਤੇ ਜੇਬ ਵੀ ਢਿੱਲੀ ਕਰਕੇ ਜਾਓ ਤਾਂ ਕਿ ਅਗਲੇ ਸਾਲ ਦੁਬਾਰਾ ਫੇਰ ਉਹ ਤੁਹਾਡੇ ਲਈ ਵਰਤ ਰੱਖ ਸਕਣ। ਤੇ ਵਰਤ ਰੱਖਣ ਵਾਲੀਆਂ ਸਾਰੀਆਂ ਦੇਵੀਆਂ ਨੂੰ ਵੀ ਕਰਵਾ ਚੌਥ ਦੀਆਂ ਮੁਬਾਰਕਾਂ। ਉਮੀਦ ਕਰਦੇ ਹਾਂ ਕਿ ਅੱਜ ਦਾ ਦਿਨ ਕਰਵਾ ਚੌਥ ਦੇ ਨਾਲ ਨਾਲ ਤੁਸੀਂ ਸਾਰਸ ਮੇਲੇ ਦੇ ਵੀ ਆਨੰਦ ਮਾਣਿਆ ਹੋਊਗਾ। ਤੇ ਇਹਦੇ ਨਾਲ ਹੀ ਸਮੂਹ ਜੋੜਿਆਂ ਨੂੰ ਬੇਨਤੀ ਹੈ ਕਿ ਸਾਰੀ ਜ਼ਿੰਦਗੀ ਹੱਸਦੇ ਵਸਦੇ ਰਹੋ। ਜਿਨ੍ਹਾਂ ਦੀ ਜੋੜੀ ਨਹੀਂ ਬਣੀ, ਪਰਮਾਤਮਾ ਕਰੇ ਅਗਲੇ ਸਾਲ ਤੁਹਾਡੀ ਵੀ ਜੋੜੀ ਬਣ ਜੇ। ਉਮੀਦਾਂ ਦੀ ਦੁਨੀਆ ਕਾਇਮ ਹੈ। Thank you ਜੀ।
ਆ ਲਓ ਜੀ, ਦੋ ਕਿਲੋ। ਤਿੰਨ ਚਾਰ ਦੇ ਯਾਰ। ਦੋਸਤੋ ਦੇਖੋ, ਇੱਕ ਹੋਰ ਆਪਾਂ ਤੁਹਾਨੂੰ ਸ਼ਾਪ ਤੇ ਇੰਟਰੋਡਕਸ਼ਨ ਕਰਾਉਣ ਜਾ ਰਹੇ ਹਾਂ। ਇਹ ਉਹਨਾਂ ਦੇ ਕੰਟੈਕਟ ਨੰਬਰ ਨੇਗੇ ਤੇ ਸ਼ਾਪ ਵੈਸੇ ਤਾਂ ਥੋੜਾ ਟਾਈਮ ਜ਼ਿਆਦਾ ਹੋ ਗਿਆ, ਉਹਦੇ ਕਰਕੇ ਨਾ ਸ਼ਾਪ ਅੱਧ ਪਚਤ ਕਲੋਜ਼ ਹੋ ਗਈ। ਫਿਰ ਵੀ ਜਿੰਨਾ ਕੁ ਪ੍ਰੋਡਕਟਸ ਹੈਗੇ ਨੇ, ਆਪਾਂ ਤੁਹਾਨੂੰ ਉਹਨਾਂ ਨਾਲ ਰੂਬਰੂ ਕਰਵਾਉਣੇ ਆਗੇ। ਦੇਖੋ ਆਈਟਮਾਂ, ਮਨਮੋਹਕ ਆਈਟਮਾਂ ਨੇਗੀਆਂ। ਛੱਲੇ ਵਗੈਰਾ ਦੇਖੋ ਤੁਸੀਂ ਤੇ ਕੈਂਡਲਸ ਦੇਖੋ ਦੋਸਤੋ, ਕੈਂਡਲਸ ਕਿੰਨੀਆਂ ਸੋਹਣੀਆਂ ਨੇਗੀਆਂ। ਬਾਕੀ ਆਪਾਂ ਤੁਹਾਨੂੰ ਜਿਹੜੇ ਦੁਕਾਨ ਤੇ ਸਟਾਲ ਤੇ ਹੈਗੇ ਨੇ, ਉਹਨਾਂ ਨਾਲ ਵੀ ਮਿਲਾਉਣੇ ਆਗੇ। ਦੇਖੋ ਦੋਸਤੋ, ਇਹ ਸਟਾਲ ਨੰਬਰ ਦੋ ਆ ਦੋਸਤੋ ਆਪਣਾ, ਜਿੱਥੇ ਸਟੇਜ ਵਾਲੀ ਸਿੰਗਰ ਸ਼ੁਰੂ ਹੁੰਦੀ ਹੈਗੀ ਤੇ ਉਹ ਮਤਲਬ ਉਹਦੇ ਆਪੋਜ਼ਿਟ ਆ ਦੋ ਨੰਬਰ ਸਟਾਲ ਤੇ। ਕੀ ਹਾਲ ਹੈ sir? Good evening ma'am. Sir, ਕਿੱਥੋਂ ਤੁਸੀਂ?
ਸਰ, ਅਸੀਂ ਲੋਕਲ ਹੀ ਹੈਗੇ, ਚੰਡੀਗੜ੍ਹ ਰੋਡ ਸਾਈਡ ਤੇ ਆਪਣਾ ਘਰ ਹੈਗਾ ਵਾ ਤੇ ਅਸੀਂ ਆਪਣਾ ਸਰਸ ਮੇਲੇ P A U Punjab agriculture university ਦੇ ਵਿੱਚ ਆਪਣਾ ਅਸੀਂ ਲਗਾਇਆ ਵਾ ਸਟਾਲ ਨੰਬਰ ਦੋ, ਤੇ ਇੱਥੇ ਅਸੀਂ ਰੇਜ਼ਨ ਆਰਟ ਦਾ ਤੇ ਐਜ਼ ਵੈਲ ਐਜ਼ ਅਸੀਂ ਕੈਂਡਲਸ ਦਾ ਰੱਖਿਆ ਤੇ ਐਜ਼ ਵੈਲ ਐਜ਼ ਅਸੀਂ ਹੈਂਡ ਬਲੌਕ ਪ੍ਰਿੰਟਿੰਗ ਵਾਲੀ ਬੈੱਡ ਸ਼ੀਟਸ ਰੱਖੀਆਂ ਨੇ।
ਅੱਛਾ ਜੀ, ਠੀਕ ਹੈ,
ਜਿੰਨੀਆਂ ਵੀ ਸਾਡੀ ਬੈੱਡ ਸ਼ੀਟ ਨੇ, ਉਹ ਸਾਰੀਆਂ ਅਸੀਂ ਜੈਪੁਰੋਂ ਇੰਪੋਰਟ ਕਰਵਾਈਆਂ ਨੇ ਤੇ ਪਿਓਰ ਕਾਟਨ ਦੇ ਵਿੱਚ ਹੈਗੀਆਂ ਨੇ, ਹੰਡਰਡ ਪਰਸੈਂਟ ਕਾਟਨ ਮਟੀਰੀਅਲ ਹੈਗਾ ਵਾ।
ਓਕੇ ਓਕੇ ਜੀ,
ਤੇ ਜਿੰਨਾ ਆਪਣਾ ਥੋੜਾ ਤੁਸੀਂ ਨੀਚੇ ਨੂੰ ਵੀ ਕਰ ਲਓ ਕੈਮਰਾ, ਜਿੰਨਾ ਵੀ ਸਾਡਾ ਰੇਜ਼ਨ ਦਾ ਪ੍ਰੋਡਕਟਸ ਵਗੈਰਾ ਨੇ, ਤੁਸੀਂ ਜੇ ਕਸਟਮਾਈਜ਼ ਵਗੈਰਾ ਕਰਵਾਉਣੇ ਹੋਣ, ਉਹ ਵੀ ਹੋ ਜਾਣਗੇ। ਤੇ ਬਾਕੀ ਆਪਣੀ ਜਿਹੜੇ ਕੈਂਡਲਸ ਨੇ, ਸਾਰੇ ਫਰੈਗਰੈਂਸ ਵਾਲੀਆਂ ਨੇ।
ਠੀਕ ਹੈ ਜੀ,
ਤੇ ਤੁਹਾਨੂੰ ਜਿਵੇਂ ਹੁਣ ਅੱਗੇ ਆਪਣਾ ਦੀਵਾਲੀ ਦਾ ਸੀਜ਼ਨ ਆ ਰਿਹਾ ਵਾ, ਤਾਂ ਕਰਕੇ ਜਿਵੇਂ ਆਪਣੀ ਆਪਣੀ ਮਠਾਈਆਂ ਵਗੈਰਾ ਵੀ ਹੈਗੇ ਨੇ, ਜਿਵੇਂ ਕਾਜੂ ਕਤਲੀ ਹੋ ਗਈ, ਬੇਸਨ ਦੀ ਬਰਫੀ ਹੋ ਗਈ, ਤੇ ਇਹ ਸਾਰੀ ਦੇ ਵਿੱਚ ਤੁਹਾਨੂੰ ਇਲਾਇਚੀ ਫਲੇਵਰ ਆਊਗੀ।
ਠੀਕ ਹੈ ਜੀ, ਹਾਂਜੀ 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 ਹਾਂਜੀ,
ਤੇ ਜਿਵੇਂ ਹੁਣ ਕਰਵਾ ਚੌਥ ਸਪੈਸ਼ਲ ਆਪਾਂ ਇਹ ਕਹਿ ਸਕਦੇ, ਜਿਵੇਂ ਹੁਣ ਹਸਬੈਂਡਸ ਆਪਣੀ ਵਾਈਫ ਨੂੰ ਇੱਦਾਂ ਫਲਾਵਰ ਬੁੱਕੇ ਵੀ ਗਿਫਟ ਕਰ ਸਕਦੇ ਨੇ।
ਠੀਕ ਹੈ ਜੀ,
ਤੇ ਜੇ ਛੋਟਾ ਚਾਹੀਦਾ, ਆਪਣੇ ਕੋਲ ਛੋਟਾ ਵੀ ਹੈਗਾ ਨੇ, ਦੋ ਆਪਣੇ ਸਾਈਜ਼ ਦੇ ਵਿੱਚ ਹੈਗੇ ਨੇ।
ਠੀਕ ਹੈ ਜੀ,
ਤੇ ਉਸ ਤੋਂ ਬਾਅਦ ਜਿਹੜੀਆਂ ਆਪਣੇ ਕੋਲ ਕੈਂਡਲਸ ਨੇ, ਉਹ ਸਾਰੀਆਂ ਦੀ duration around three to four hours ਹੈਗੀਆਂ ਨੇ, ਤੇ ਜਦੋਂ ਇੱਕ ਕੈਂਡਲ ਖਤਮ ਹੋ ਜਾਂਦੀ ਆ, ਉਹਦੀ ਦੋ ਤੋਂ ਤਿੰਨ ਦਿਨ ਤੱਕ ਤੁਹਾਡੀ ਫਰੈਗਰੈਂਸ ਰਹੂਗੀ।
ਓਕੇ ਜੀ, ਠੀਕ। ਫਿਰ ਤਾਂ ਸਰ ਇਹ ਕਹਿ ਸਕਦੇ ਹਾਂ ਵੀ ਕੈਂਡਲਸ ਪਲੱਸ ਫਰੈਗਰੈਂਸ, ਇੱਕ ਤੀਰ ਦੋ ਨਿਸ਼ਾਨੇ, ਦੋ ਕੰਮ ਕਰਦੇ ਨੇ।
ਹਾਂਜੀ ਹਾਂਜੀ, ਇੱਕ ਤੀਰ ਦੋ ਨਿਸ਼ਾਨੇ। ਜੀ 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 ਜੀ।
ਮੈਮ, ਅਗਰ ਮੰਨ ਲਓ ਇਹ ਤਾਂ ਮੇਲਾ ਤਾਂ ਪੰਦਰਾਂ ਤਰੀਕ ਤੱਕ ਹੈ ਜੀ, ਦੋ ਦਿਨ ਐਕਸਟੈਂਡ ਹੋਇਆ, ਅਗਰ ਉਸ ਤੋਂ ਬਾਅਦ ਕਿਸੇ ਨੇ ਤੁਹਾਡੇ ਤੱਕ ਪਹੁੰਚ ਕਰਨੀ ਹੋਵੇ, ਸਮਾਨ ਪ੍ਰੋਡਕਟਸ ਖਰੀਦਣੇ ਹੋਣ?
ਸਰ, ਐਕਚੁਅਲੀ ਅਸੀਂ ਇੰਸਟਾਗ੍ਰਾਮ ਤੇ ਵੀ ਅਵੇਲੇਬਲ ਹੈਗੇ ਆ। WhatsApp number ਜਿਹੜਾ ਹੈਗਾ ਆ, ਇੰਸਟਾਗ੍ਰਾਮ ਜਿਹੜਾ ਰੇਜ਼ਨ ਲਸ਼ ਚਾਰਮਸ ਕਰਕੇ ਹੈ। ਅਸੀਂ ਜਿਵੇਂ ਪੋਸਟਰ ਸਰ ਨੇ ਦਿਖਾਇਆ ਸੀਗਾ, ਉਹਦੇ ਵਿੱਚ ਸਾਰਾ ਕੁਝ ਆਪਣੀ ਡਿਟੇਲਸ ਵਗੈਰਾ ਮੈਂਸ਼ਨ ਆ। ਜਿਵੇਂ WhatsApp number ਹੈਗਾ ਦੋਨਾਂ ਦਾ, ਸਰ ਦਾ ਤੇ ਮੇਰਾ, ਤੇ ਨੇਮ ਵਗੈਰਾ ਸਾਰਾ ਕੁਝ ਮੈਂਸ਼ਨ ਆ।
ਠੀਕ ਹੈ ਜੀ।
ਜੇ ਇੰਸਟਾਗ੍ਰਾਮ 'ਚ ਕਿਸੇ ਨੇ ਡੀਐਮ ਕਰਨਾ ਹੋਵੇ, ਆਲ ਇੰਡੀਆ ਡਿਲੀਵਰੀ ਅਵੇਲੇਬਲ ਆ। ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ ਚੀਜ਼ ਪ੍ਰੀਜ਼ਰਵ ਕਰ ਦਾਂਗੇ ਆਪਾਂ। ਜਿਵੇਂ ਫੈਮਿਲੀ ਫੋਟੋ ਕਰਵਾਉਣੀ ਹੋਵੇ, ਵਾਲ ਕਲੋਕ ਕਰਵਾਉਣੀ ਹੋਵੇ, ਨੇਮ ਪਲੇਟ, ਕੁਝ ਵੀ ਕਰਵਾਉਣਾ ਹੋਵੇ ਪ੍ਰੀਜ਼ਰਵ, ਤੁਸੀਂ ਸਾਨੂੰ ਦੱਸਿਓ। ਅਸੀਂ ਲੋਕਲ ਹੀ ਚੰਡੀਗੜ੍ਹ ਰੋਡ ਤੋਂ ਹੈਗੇ ਆ।
ਓਕੇ,
ਆਲ ਇੰਡੀਆ ਡਿਲੀਵਰੀ ਹੈਗੀ ਆ। ਅਸੀਂ ਟਰਸਟੇਬਲ ਪਰਸਨਸ ਆ, ਸਟੂਡੈਂਟਸ ਆ ਅਸੀਂ।
ਠੀਕ।
ਬਾਕੀ ਜੇ ਕਿਸੇ ਨੇ ਕਲਾਸਿਸ ਵੀ ਲੈਣੀ ਹੋਣਗੀਆਂ, ਅਸੀਂ ਉਹ ਵੀ ਪ੍ਰੋਵਾਈਡ ਕਰਦੇ ਹਾਂ ਕਲਾਸਿਸ।
ਓਕੇ ਮੈਮ, ਜਿਵੇਂ ਤੁਸੀਂ ਦੱਸ ਰਹੇ ਹੋ ਵੀ ਤੁਸੀਂ ਸਟੂਡੈਂਟ ਹੋਗੇ, ਸਟੂਡੈਂਟ PAU ਦੇ ਜਾਂ ਮਤਲਬ ਕਿਤੇ ਹੋਰ?
ਨਹੀਂ ਨਹੀਂ ਸਰ, ਅਸੀਂ ਸਕੂਲ ਸਟੂਡੈਂਟ ਆ, ਪਲੱਸ ਟੂ ਦੇ।
ਅੱਛਾ, ਪਲੱਸ ਟੂ ਦੇ ਸਟੂਡੈਂਟ ਤੁਸੀਂ।
ਹਾਂਜੀ, ਅਸੀਂ ਤਿੰਨ ਇਅਰਸ ਦੇ ਪ੍ਰੋਫੈਸ਼ਨਲ ਆ ਇਹਦੇ ਆਪਣੇ ਰੇਜ਼ਨ ਆਰਟ ਦੇ।
ਓਕੇ ਬ੍ਰਦਰ, ਤੁਸੀਂ ਵੀ ਮਤਲਬ ਸਟੂਡੈਂਟ ਹੋ?
ਹਾਂਜੀ ਹਾਂਜੀ ਅਸੀਂ ਵੀ ਪਲੱਸ ਟੂ ਕਲਾਸਮੇਟ ਹੀ ਅਸੀਂ ਦੋਨੇ।
ਕਿਹੜੀ ਕਲਾਸ 'ਚ ਜੀ? ਅੱਛਾ, ਦੋਨੋਂ ਕਲਾਸਮੇਟ ਹੀ ਹੋ। ਤੇ ਤੁਹਾਨੂੰ ਇਹ ਕੰਮ ਕਰਦੇ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਹਾਂਜੀ, ਅਸੀਂ ਕਲਾਸ ਅਸੀਂ ਨਾਈਨਥ ਦੇ ਵਿੱਚ ਹੀ ਸਿੱਖਿਆ ਸੀਗਾ, ਜਿਵੇਂ ਅਬਰੋਡ ਤੋਂ ਇਹਨਾਂ ਦੇ ਬ੍ਰਦਰ ਅਬਰੋਡ ਨੇ, ਉਹਨਾਂ ਥਰੂ ਸਿੱਖਿਆ ਸੀਗਾ।
ਓਕੇ
ਤੇ ਜਿਵੇਂ ਟੈਂਥ ਤੱਕ ਅਸੀਂ ਸਟਾਰਟ ਕਰਤਾ ਸੀ ਤੇ ਅਰਾਊਂਡ ਸਾਨੂੰ ਹੁਣ ਦੋ ਸਾਲ ਹੋ ਚੁੱਕੇ ਨੇ, ਤਿੰਨ ਸਾਲ ਹੋ ਜਾਣੇ ਨੇ ਜਿਵੇਂ ਦਸੰਬਰ ਤੱਕ।
ਓਕੇ। ਅੱਛਾ, ਜਿਵੇਂ ਨਾ ਅੱਜ ਕੱਲ੍ਹ ਦੇ ਬੱਚੇ ਪਲੱਸ ਟੂ ਤੱਕ ਤਾਂ ਮੌਜ ਮਸਤੀਆਂ ਕਰਨ 'ਚ ਹੀ ਬਿਜੀ ਹੁੰਦੇ ਨੇ, ਮੋਬਾਈਲਾਂ 'ਤੇ ਗੇਮਾਂ ਖੇਡਣ ਜਾਂ ਫਿਲਮਾਂ ਦੇਖਣ ਜਾਂ ਗੇੜੀਆਂ ਲਾਉਣ 'ਤੇ, ਪਰ ਤੁਸੀਂ ਨਾਈਨਥ ਕਲਾਸ 'ਚ ਹੀ ਬਿਜ਼ਨਸ ਸ਼ੁਰੂ ਕਰ ਲਿਆ। ਸਲੂਟ ਆ ਬ੍ਰਦਰ ਤੁਹਾਨੂੰ ਦੋਨਾਂ ਨੂੰ ਵੈਸੇ। ਤੇ ਮਤਲਬ ਅੱਛਾ, ਤੁਸੀਂ ਕਲਾਸ 'ਚ ਇੱਕ ਦੂਜੇ ਨੂੰ ਜਾਣਨ ਕਰਕੇ ਇੱਕ ਦੂਜੇ ਨੂੰ ਜਾਣਦੇ ਸੀ ਤਾਂ ਨਾਲ ਹੁੰਦੇ ਬਿਜ਼ਨਸ ਸ਼ੁਰੂ ਕਰ ਲਿਆ। ਇਹ ਮਾਈਂਡ 'ਚ ਕਿਵੇਂ ਆਇਆ ਵੀ ਪੜ੍ਹਦੇ ਪੜ੍ਹਦੇ ਬਿਜ਼ਨਸ ਸ਼ੁਰੂ ਕਰ ਲਈਏ?
ਸਰ, ਐਕਚੁਅਲੀ ਮੇਰੇ ਬ੍ਰਦਰ ਜਿਹੜਾ ਹੈਗਾ ਨਾ, ਉਹ ਕੈਨੇਡਾ ਤੋਂ ਹੈ ਤੇ ਉਹਨਾਂ ਨੇ ਸਾਨੂੰ ਅ, ਕਿਹਾ ਸੀਗਾ। ਐਕਚੁਅਲੀ ਮੈਨੂੰ ਸ਼ੁਰੂ ਤੋਂ ਬਿਜ਼ਨਸ ਦੀ ਲਾਈਨ 'ਚ ਬਹੁਤ ਇੰਟਰਸਟ ਆ ਤੇ ਮੈਂ ਸੋਚਦੀ ਸੀ ਸ਼ੁਰੂ ਤੋਂ ਹੀ ਮੈਂ ਕੁਛ ਨਾ ਕੁਛ ਕਰਨਾ ਹੈ, ਕਿਉਂਕਿ ਮੈਂ ਇਕੱਲੀ ਫ੍ਰੀ ਨਹੀਂ ਬੈਠ ਸਕਦੀ।
ਓਕੇ,
ਹਾਂ, ਆਪਾਂ ਜੇ ਸਕੂਲ ਸਟੂਡੈਂਟ ਹੈਗੇ ਆ, ਆਪਾਂ ਇੰਜੋਏ ਕਰਨੀ ਆਪਣੀ ਲਾਈਫ ਐਵੇਂ ਵੀ ਕਰ ਸਕਦੇ ਹਾਂ।
ਠੀਕ ਹੈ।
ਹੁਣ ਆਪਾਂ ਬਿਜ਼ਨਸ ਵੀ ਕਰਦੇ ਹਾਂ, ਅਸੀਂ ਜਿਵੇਂ ਆਪਣੇ ਆਪਣੇ ਐਕਸਪੈਂਸਿਸ ਹੈਗੇ ਆ ਜਿਹੜੇ ਆਪਾਂ ਨਹੀਂ ਮਤਲਬ ਪੇਰੈਂਟਸ ਨੂੰ ਦੱਸ ਸਕਦੇ, ਵੀ ਆਪਾਂ ਉਹ ਖੁਦ ਖਰੀਦ ਲੈਂਦੇ ਹਾਂ।
ਹਾਂ।
ਜਿਵੇਂ ਹੁਣ ਹੋ ਗਿਆ ਸਕੂਲ ਫੀਸ ਵੀ ਆਪਾਂ ਖੁਦ ਮਤਲਬ ਐਡਜਸਟ ਕਰ ਸਕਦੇ ਹਾਂ। ਅੱਗੇ ਜਿਵੇਂ ਕਾਲਜ ਫੀਸ ਹੁੰਦੀ ਹੈ, ਉਹ ਅਸੀਂ ਟਰਾਈ ਕਰਾਂਗੇ ਵੀ ਹੁਣ ਜਿਵੇਂ ਕਰਕੇ ਤੇ ਅ- ਅੱਗੇ ਜਾ ਕੇ ਆਪਣੇ ਪੇਰੈਂਟਸ ਨੂੰ ਨਾ ਤੰਗ ਕਰੀਏ। ਤੇ ਬਾਕੀ ਆਪਾਂ ਇਹੀ ਮਤਲਬ ਸਾਰਿਆਂ ਨੂੰ ਕਹਿੰਦੇ ਹਾਂ, ਜਿਹੜੇ ਸਕੂਲ ਸਟੂਡੈਂਟਸ ਆ, ਤੁਸੀਂ ਸਾਰੇ ਹਾਸਾ ਮਜ਼ਾਕ ਕਰੋ, ਮੌਜ ਕਰੋ, ਘੁੰਮਣ ਜਾਓ ਇੱਧਰ ਉੱਧਰ, ਕੋਈ ਉਹ ਨਹੀਂ ਹੈਗੀ। ਬਟ ਹਾਂ, ਤੁਸੀਂ ਸਾਈਡ ਬਾਏ ਸਾਈਡ ਬਿਜ਼ਨਸ ਵੀ ਸਿੱਖੋ ਇੱਕ, ਕਿ ਤੁਹਾਡੇ ਫੈਮਿਲੀ, ਤੁਹਾਡੇ ਪੇਰੈਂਟਸ ਪ੍ਰਾਊਡ ਹੋਣ, ਤੁਹਾਡੇ ਆਉਣ ਜਾਣ ਦੇ ਲੋਕ ਵੀ ਪ੍ਰਾਊਡ ਹੋਣ ਵੀ ਹਾਂ, ਇਹ ਸਕੂਲ ਦਾ ਬੱਚਾ ਕਰਦਾ ਪਿਆ, ਇੰਨੀ ਵਧੀਆ ਚੀਜ਼, ਇੰਨਾ ਵਧੀਆ ਮਟੀਰੀਅਲ ਜਿਹੜਾ ਹੈ ਔਰਗੈਨਿਕ ਹੈ, ਨਾਲੇ ਸਕੂਲ ਦਾ ਬੱਚਾ ਬਣਾ ਰਿਹਾ। ਕਾਫੀ ਖੁਸ਼ੀ ਹੁੰਦੀ ਹੈ ਦੇਖ ਕੇ।
ਬ੍ਰਦਰ, ਕੋਈ ਅੱਜ ਦੀ ਯੂਥ ਨੂੰ ਕੋਈ ਮੈਸੇਜ ਆ, ਜਿਹੜੇ ਯੂਥ ਸਿਰਫ ਗੇੜੀਆਂ ਲਾਉਣ ਤੇ ਹੀ ਮਸਤ ਰਹਿੰਦੇ ਨੇਗੇ, ਬਿਜ਼ਨਸ ਸੋਚਦੇ ਨੇ ਵੀ ਯਾਰ ਬਾਅਦ ਚ ਦੇਖਾਂਗੇ ਜਦੋਂ ਪੜ੍ਹਾਈ ਪੂਰੀ ਕਰ ਲਈ, ਉਹਨਾਂ ਲਈ ਕੋਈ ਮੈਸੇਜ?
ਮੈਸੇਜ ਤਾਂ ਇੱਦਾਂ ਮੇਰਾ ਕੋਈ ਨਹੀਂ ਹੈ, ਬਟ ਮੇਰੇ ਕਹਿਣ ਦਾ ਮਤਲਬ ਇਹ ਹੈ, ਜਿੰਨਾ ਆਪਾਂ ਜਲਦੀ ਸ਼ੁਰੂ ਕਰਾਂਗੇ ਉਨਾ ਜ਼ਿਆਦਾ ਵਧੀਆ। ਭਲੇ ਹੁਣ ਦੇਖੋ, ਚਲੋ ਅੱਜ ਸਾਡਾ ਛੋਟਾ ਜਿਹਾ ਹੈਗਾ, ਭਲੇ ਚਲੋ ਥੋੜਾ ਅਸੀਂ ਕਰ ਰਹੇ ਹਾਂ, ਪਰ ਜੇ ਅੱਜ ਤੋਂ ਹੀ ਆਪਾਂ ਸੋਚ ਰਹੇ ਹਾਂ, ਹੌਲੀ ਹੌਲੀ ਕਿਤੇ ਨਾ ਕਿਤੇ ਚੀਜ਼ ਵੱਧਦੀ ਹੁੰਦੀ ਆ।
ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਗੇੜੀਆਂ ਗੂੜੀਆਂ ਮਾਰੋ ਸਾਰੇ, ਜ਼ਰੂਰ ਮਾਰੋ, ਮੈਂ ਆਪ ਮਾਰਦਾ, ਬਟ ਇਹ ਆ ਜਿਵੇਂ ਥੋੜਾ ਜਿਹਾ ਆਪਾਂ।
ਠੀਕ ਹੈ।
ਦੇ ਤਰੀਕੇ ਨਾਲ ਚੱਲੀਏ, ਕਿਉਂਕਿ ਅੱਗੇ ਅੱਗੇ ਮਹਿੰਗਾਈ ਵੀ ਬਹੁਤ ਹੈਗੀ ਆ ਤੇ ਸਾਰਿਆਂ ਦੇ ਹੱਥ 'ਚ ਇੱਕ ਨਾ ਇੱਕ ਸਕਿੱਲ ਹੋਣੀ ਚਾਹੀਦੀ ਆ, ਕਿਉਂਕਿ ਅੱਜ ਦੇ ਟਾਈਮ 'ਤੇ ਸਾਰਿਆਂ ਨੂੰ ਪਤਾ ਵਾ, ਵੱਡੇ ਵੱਡੇ ਡਿਗਰੀਆਂ ਲੈ ਕੇ ਵੀ ਕਈ ਵਾਰ ਜੌਬਸ ਨਹੀਂ ਮਿਲਦੀਆਂ।
ਹਾਂ ਹਾਂ, ਠੀਕ ਹੈ ਜੀ।
ਤੇ ਤਾਂ ਕਰਕੇ ਫਿਰ ਜਿੰਨੀ ਵੀ ਯੂਥ ਹੈਗੀ ਆ, ਜਾਂ ਮੇਰੇ ਛੋਟੇ ਭਰਾ, ਮੇਰੇ ਵੱਡੇ ਭਰਾ, ਉਹਨਾਂ ਨੂੰ ਮੇਰਾ ਇੱਕ ਹੀ ਮੈਸੇਜ ਹੈ ਕਿ ਨਿੱਕਾ ਨਿੱਕਾ ਕੁਝ ਨਾ ਕੁਝ ਆਪਣਾ ਸਕਿੱਲ ਵਰਕ ਸਿੱਖ ਲਓ।
ਹਾਂ ਹਾਂ ਹਾਂ, ਠੀਕ
ਜ਼ਰੂਰੀ ਨਹੀਂ ਕਿ ਸਾਡੇ ਵਾਂਗ ਕੈਂਡਲ ਆਰਟ ਜਾਂ ਰੇਜ਼ਿਨ ਆਰਟ।
ਠੀਕ ਹੈ।
ਤੁਸੀਂ ਨਾਲ ਜਿਵੇਂ ਹੁਣ ਕੋਈ ਵੀ ਆਪਣਾ ਟਾਈਪਿੰਗ ਦਾ ਵੀ ਦੇਖ ਸਕਦੇ ਹੋ, ਐਡੀਟਿੰਗ ਦਾ ਦੇਖ ਸਕਦੇ ਹੋ, ਫੋਟੋਗ੍ਰਾਫੀ ਦਾ ਦੇਖ ਸਕਦੇ ਹੋ, ਕੋਈ ਵੀ ਦੇਖ ਸਕਦੇ ਹੋ।
ਠੀਕ ਹੈ।
ਬਾਕੀ ਜੇ ਤੁਸੀਂ ਕੁਝ ਕਸਟਮਾਈਜੇਸ਼ਨ ਕਰਵਾਉਣੀ ਹੋਵੇ, ਸਾਰਾ ਕੁਝ ਤੁਹਾਨੂੰ ਮਿਲ ਜੂਗਾ। ਸਾਡੀ ਕੋਸ਼ਿਸ਼ ਹੁੰਦੀ ਹੈ ਅੱਜ ਤੋਂ ਤੀਜੇ ਦਿਨ ਤੱਕ ਤੁਹਾਨੂੰ ਉਹ ਚੀਜ਼ ਮਿਲ ਜੇ। ਬਾਕੀ ਇਹ ਹੁੰਦਾ ਤੁਹਾਡੇ ਡਿਜ਼ਾਈਨ ਵਗੈਰਾ ਤੇ ਥੋੜ੍ਹਾ ਅੱਗੇ ਪਿੱਛੇ ਹੋ ਜਾਂਦਾ ਵਾ। ਬਾਕੀ ਡਿਜ਼ਾਈਨ ਤੁਹਾਡਾ, ਕਸਟਮਾਈਜੇਸ਼ਨ ਸਾਰੀ ਕਲਾਕਾਰੀ ਸਾਡੀ।
ਠੀਕ ਹੈ। ਦੋਸਤੋ, ਮਤਲਬ ਤੁਹਾਡੇ ਨਾ ਜਜ਼ਬੇ ਨੂੰ ਦੇਖ ਕੇ ਸਲੂਟ ਹੈ ਵੀ, ਕਿਉਂਕਿ ਪਲੱਸ ਟੂ 'ਚ ਉਮਰ ਕਿਹੜੀ ਹੁੰਦੀ, ਕੱਚੀ ਜਿਹੀ ਉਮਰ ਹੁੰਦੀ ਹੈਗੀ, ਕੋਈ ਖਾਸ ਉਮਰ ਤਾਂ ਹੁੰਦੀ ਨਹੀਂ, ਵੀ ਇੰਨੀ ਛੋਟੀ ਉਮਰ 'ਚ ਤੁਸੀਂ ਮਤਲਬ ਜਿਹੜੀ ਤੁਹਾਡੀ ਸੋਚ ਹੈ ਉਹ ਇੱਕ ਬਹੁਤ ਵੱਡੀ ਸੋਚ ਹੈਗੀ, ਬਹੁਤ ਦੂਰ ਤੱਕ ਜਾਓਗੇ। ਬੈਸਟ ਵਿਸ਼ੇਜ ਮੇਰਾ, ਜਿਵੇਂ ਕਹੋ ਵੀ ਕਿਉਂਕਿ ਮੈਂ ਉਮਰ 'ਚ ਬਹੁਤ ਵੱਡਾ ਮੈਂ ਦੱਸੋ, ਮੈਂ ਪਲੱਸ ਟੂ ਦੋ ਹਜ਼ਾਰ ਤਿੰਨ 'ਚ ਕੀਤੀ ਸੀ, ਦੇਖ ਲਓ ਬਾਈ ਸਾਲ ਪਹਿਲਾਂ ਮੈਂ ਪਲੱਸ ਟੂ ਕੀਤੀ ਸੀ, ਹੁਣ ਪਲੱਸ ਟੂ 'ਚ ਹੋਗੇ, ਤੇ ਇਸ ਲਈ ਤੁਹਾਨੂੰ ਦੁਆਵਾਂ ਵੀ ਨੇ, ਤੁਹਾਨੂੰ ਆਸ਼ੀਰਵਾਦ ਵੀ ਆ ਦੋਨਾਂ ਨੂੰ, ਤੇ ਤੁਸੀਂ ਬਹੁਤ ਅੱਗੇ ਜਾਵੋ। ਓਕੇ ਦੋਸਤੋ, ਬੈਸਟ ਆਫ ਲੱਕ। ਲੋ ਦੋਸਤੋ, ਦੇਖ ਲਓ ਗੁਰਨਾਮ ਭੁੱਲਰ ਦਾ ਅਖਾੜਾ।
ਤੂੰ ਰੂਪ ਨਾਲ ਆਥਣ ਦੀ ਲਾਲੀ ਕਰੀ ਫੇਲ ਨੀ, ਹੋ ਨੱਕ ਨੂੰ ਚੜਾਉਂਦੀ ਫਿਰੇ ਫਿਰੇ ਨੀ। ਅੱਖ ਨਾਲ ਤੋੜੋ ਨਸ਼ਾ ਸੋਹਣੇ ਜਿਹਾ ਕਰ ਗਈ ਨੀ, ਅੱਡੀ ਨਾ ਬਹੁਤ ਉੱਪਰ ਹੋਣੇ ਜਿਹਾ ਕਰ ਗਈ। ਸੂਟ ਪਾਈ ਫਿਰੇ ਸ਼ਾਂਤਵੇਂ ਸਰੀਰ ਤੇ, ਸੂਟ ਪਾਈ ਫਿਰੇ ਸ਼ਾਂਤਵੇਂ ਸਰੀਰ ਤੇ, ਅਸਮਾਨ ਤੋਂ ਵੀ ਨੀਲਾ ਜੱਟੀਏ। ਉਹ ਤੇਰੇ ਨੱਚਦੀ ਦੇ ਲੱਕ ਉੱਤੋਂ ਮਾਰਦਾ ਨੀ ਜੀਟੀ ਰੋਡ ਵਾਲਾ ਕਿੱਲਾ ਜੱਟੀਏ। ਤੇਰੇ ਨੱਚਦੀ ਦੇ ਲੱਕ ਉੱਤੋਂ ਮਾਰਦਾ ਨੀ ਜੀਟੀ ਰੋਡ ਵਾਲਾ ਕਿੱਲਾ ਜੱਟੀਏ। ਉਹ ਤੇਰੇ ਨੱਚਦੀ ਦੇ ਲੱਕ ਉੱਤੋਂ ਮਾਰਦਾ, ਉਹ ਜੀਟੀ ਰੋਡ ਵਾਲਾ ਕਿੱਲਾ ਜੱਟੀਏ। ਜੈਲਸੀ ਜੀ ਕਰਦੀਆਂ ਮੇਰੇ ਤੇ ਜੋ ਸਰਦੀਆਂ, ਤੇਰੇ ਨਾਲ ਫੋਟੋਆਂ ਕਰਾਉਣ ਜੋ। ਹੁਣ ਮੇਰੇ ਦਿਲ ਧਾਰਾ ਮੈਨੂੰ ਜਾਨ ਤੋਂ ਵੀ ਪਿਆਰਾ, ਹੋ ਮੇਰੇ ਨਾਲ ਖਹਿ ਖਹਿ ਕੇ ਆਉਣ ਜੋ। ਹੱਦ ਕਰ ਤੂੰ ਮੈਂ ਸਾਰੀਆਂ ਦੇ ਭੋਲੇ ਨੀ, ਤੇਰੇ ਨਾਲ ਮੈਂ ਜੱਚਦੀ ਜਿਵੇਂ ਗੁੱਡੀਆਂ ਦਾ ਪਟੋਲੇ, ਤੇਰੇ ਨਾਲ ਮੈਂ ਜੱਚਦੀ ਗੁੱਡੀਆਂ ਦਾ ਪਟੋਲੇ, ਤੇਰੇ ਨਾਲ ਮੈਂ ਜੱਚਦੀ। ਉਹ ਝੱਲੀ ਨਹੀਂ ਜਾਂਦੀ ਮੈਂ ਮਰ।
ਮੁਟਿਆਰ ਦੀ ਵੇਖਿਆ ਹੀ ਬਣਦੀ ਏ ਟੌਰ ਸਰਦਾਰ ਦੀ। ਓ ਝੱਲੀ ਨਹੀਂ ਜਾਂਦੀ ਮਲਕ ਮੁਟਿਆਰ ਦੀ, ਵੇਖਿਆ ਹੀ ਬਣਦੀ ਏ ਟੌਰ ਸਰਦਾਰ ਦੀ। ਹੱਥ ਉਮਰਾਂ ਦੇ ਤੇਰੇ ਨਾਲ ਖੋਲੇ ਵੇ, ਤੇਰੇ ਨਾਲ ਮੈਂ ਜੱਚਦੀ। ਜਿਵੇਂ ਗੁੱਡੀਆਂ ਨਾਲ ਪਟੋਲੇ ਵੇ, ਤੇਰੇ ਨਾਲ ਮੈਂ ਜੱਚਦੀ। ਉਹ ਜਿਵੇਂ ਗੁੱਡੀਆਂ ਨਾਲ ਪਟੋਲੇ ਵੇ, ਤੇਰੇ ਨਾਲ ਮੈਂ ਜੱਚਦੀ। ਤੇਰੇ ਗੁੱਟ ਨੂੰ ਕੜਾ ਡਾਇਮੰਡ ਦੀ ਢਾਲ। ਗਲੀਆਂ ਦੇ ਵਿੱਚ ਹਮਰ ਫੂਕਦੀ, ਅਸਲੇ ਪਾਉਣ ਪਟਾਕੇ ਨੀ। ਮੌਜ਼ਰਾਂ ਵਰਗੇ ਕਿੱਥੇ ਦੱਬਦੇ ਵੱਡੇ ਘਰਾਣੇ ਕਾਕੇ ਨੀ। ਗਲੀਆਂ ਦੇ ਵਿੱਚ ਹਮਰ ਫੂਕਦੀ, ਅਸਲੇ ਪਾਉਣ ਪਟਾਕੇ ਨੀ। ਮੌਜ਼ਰਾਂ ਵਰਗੇ ਕਿੱਥੇ ਦੱਬਦੇ ਵੱਡੇ ਘਰਾਣੇ। ਚੜ੍ਹਦੇ ਸਿਆਲ ਦੀ ਡੇਟ ਮੈਚ ਦੀ ਕਾਲਾ ਉੱਤਰ ਤੇ ਸੁਰਖ ਬੁੱਲਾਂ ਚੋਂ ਦੇ ਕਰਦੇ ਸਾਰੇ ਸ਼ੌਕ ਨੂੰ ਪੁਗਾਵਾਂਗੇ। ਤੇਰੇ ਗੁੱਟ ਨੂੰ ਕੜਾ, ਗੁੱਟ ਨੂੰ ਕੜਾ ਸਰਦਾਰਨੀਏ, ਡਾਇਮੰਡ ਦੀ ਝਾਂਜਰ ਪਾ। ਗੁੱਟ ਨੂੰ ਕੜਾ ਸਰਦਾਰਨੀਏ, ਗੁੱਟ ਨੂੰ ਕੜਾ ਸਰਦਾਰਨੀਏ, ਡਾਇਮੰਡ ਦੀ ਝਾਂਜਰ ਪਾ ਲਾਂਗੇ।
ਓਕੇ ਦੋਸਤੋ, ਅੱਜ ਦਾ ਮੇਲਾ ਸੱਤਵੇਂ ਦਿਨ ਦਾ ਸਮਾਪਤ ਹੋ ਚੁੱਕਿਆ ਹੈਗਾ ਤੇ ਅੱਜ ਦਾ ਇਹ ਕਰਵਾ ਚੌਥ ਜੋੜੀਆਂ ਲਈ ਮੁਬਾਰਕਾਂ। ਜਿਹੜੇ ਮੇਰੇ ਵਾਂਗੂ ਛੜੇ ਨੇ, ਉਹ ਉਮੀਦ ਨਾ ਛੱਡਣ, ਕਿਸੇ ਵਕਤ ਵੀ ਤੁਹਾਡੇ ਭਾਗ ਜਾਗ ਸਕਦੇ ਨੇਗੇ। ਹੋ ਸਕਦਾ ਜਿਹੜੇ ਸਿੰਗਲ ਨੇ ਅਗਲੇ ਸਾਲ ਮਿੰਗਲ ਹੋ ਜਾਣ। ਸੋ ਸਾਰੇ ਵਿਆਹੇ, ਕੁਮਾਰੇ, ਛੜਿਆਂ ਨੂੰ ਕਰਵਾ ਚੌਥ ਦੀਆਂ ਲੱਖ ਲੱਖ ਮੁਬਾਰਕਾਂ। ਵੈਸੇ ਤਾਂ ਵਿਆਹਾਂ ਵਿਆਹਿਆਂ ਨਹੀਂ ਹੁੰਦੀਆਂ ਨੇ, ਛੜਿਆਂ ਨੂੰ ਤਾਂ ਜਲੇ ਤੇ ਨਮਕ ਛਿੜਕਣਾ ਹੀ ਹੁੰਦਾ ਗਾ। ਫਿਰ ਵੀ ਉਮੀਦ ਨਾ ਛੱਡੋ ਦੋਸਤੋ। ਅਲਵਿਦਾ ਦੋਸਤੋ ਸੱਤਵੇਂ ਦਿਨ ਦੀ।